ਸਿਰ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ। ਮੌਤ ਪਿੱਛੋਂ ਚਿਖਾ ਮੇਰੀ ਹੱਥ ਚਿਣਵਾ ਦਿਓ।
ਆਪਣੇ ਹੱਥਾਂ ਨਾਲ ਦਾਤਾ ਲੰਬ ਮੈਨੂੰ ਲਾ ਦਿਓ।
ਮੌਤ ਪਿੱਛੋਂ ਚਿਖਾ ਮੇਰੀ ਹੱਥ ਚਿਣਵਾ ਦਿਓ।
ਆਪਣੇ ਹੱਥਾਂ ਨਾਲ ਦਾਤਾ ਲੰਬ ਮੈਨੂੰ ਲਾ ਦਿਓ।
ਮੁੜ ਜੱਗ ਤੇ ਨੀ ਆਉਣਾ, ਲਿਖੇ ਸੱਚ ਕੰਡਿਆਣਾ।
ਮੁੜ ਜੱਗ ਤੇ ਨੀ ਆਉਣਾ, ਲਿਖੇ ਸੱਚ ਕੰਡਿਆਣਾ।
ਰੂਹ ਸੰਗਤਾਂ ਦੇ ਵਿੱਚ ਹੀ ਖਲੋਵੇ ਜਦੋਂ ਮੇਰੀ ਜਾਨ ਨਿਕਲੇ। ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ। ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ ਜਦੋਂ ਮੇਰੀ ਜਾਨ ਨਿਕਲੇ।
खुदा मंजूर करता है दुआ
जब दिल से होती है।
खुदा मंजूर करता है दुआ जब दिल से होती है। मुश्किल तो ये है क्योंकि ये मुश्किल
से होती है।
ਸਾਨੂੰ ਤੇ ਮੰਗਣਾ ਵੀ ਨਹੀਂ ਆਉਂਦਾ। ਪਰ ਵੇਖੋ, ਪਿਆਰ ਵਿੱਚ ਭਿੱਜ ਕੇ ਬੀਬੀ ਕੌਲਾਂ ਅੰਤਮ ਸਮੇਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਆਵਾਜ਼ਾਂ ਮਾਰਦੀ, ਮਹਾਰਾਜ ਆ, ਤੇਰੇ ਦੀਦਾਰਿਆਂ ਨੂੰ ਤਰਸਦੀ ਮੇਰੀ ਜਿੰਦ ਨਾ ਚਲੀ ਜਾਵੇ। ਆਖਰੀ ਇੱਛਾ ਕੀ ਆ? ਸੰਸਾਰ ਤੋਂ ਜਾਵਾਂ, ਮਹਾਰਾਜ ਮੇਰੀ ਚਿਖਾ ਤਿਆਰ ਹੋਵੇ ਤੇ ਸੰਸਕਾਰ ਆਪਣੇ ਹੱਥੀਂ ਕਰਿਓ। ਦਿਲਾਂ ਦੀਆਂ ਜਾਣਨ ਵਾਲੇ ਪਾਤਸ਼ਾਹ ਪਹੁੰਚੇ ਬੀਬੀ ਕੌਲਾਂ ਦੇ ਕੋਲ। ਆਖਰੀ ਸਵਾਸ ਕੁਝ ਗਿਣਤੀ ਦੇ ਬਾਕੀ ਆ। ਸਤਿਗੁਰੂ।